ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਇਹ ਜਿਹੜੀ ਵੈਰਾਈਟੀ ਟਮਾਟਰ ਦੀ ਤੁਸੀਂ ਦੇਖ ਰਹੇ ਹੋ, ਇਹ ਹੈ ਗ੍ਰੀਨ ਫੀਲਡ ਕੰਪਨੀ ਦੀ ਵੈਰਾਈਟੀ 7 ਸਟਾਰ। ਔਰ ਇਸ ਵੇਲੇ ਅਸੀਂ ਪਿੰਡ ਖੜੇ ਸੁਖਾਨੰਦ ਔਰ ਇਹ ਖੇਤ ਹੈ ਬੇਅੰਤ ਬਾਈ ਦਾ। ਔਰ ਬੇਅੰਤ ਬਾਈ ਕੋਲ ਆਪਣੀ ਵੈਰਾਈਟੀ ਲੱਗੀ ਹੈ ਗ੍ਰੀਨ ਫੀਲਡ ਦੀ 7 ਸਟਾਰ। ਔਰ ਆਜੋ ਆਪਾਂ ਬੇਅੰਤ ਬਾਈ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਇਹਨੂੰ 7 ਸਟਾਰ ਟਮਾਟਰ ਕਿਵੇਂ ਦਾ ਲੱਗਾ। ਸਤਿ ਸ਼੍ਰੀ ਅਕਾਲ ਬਾਈ ਜੀ। ਵੀਰ ਲੱਗ ਗਿਆ ਥੋੜਾ। ਬੇਅੰਤ ਬਾਈ, ਇਹ ਤੁਹਾਡੇ ਹੱਥ ਦੇ ਵਿੱਚ ਜਿਹੜੀ ਵੈਰਾਈਟੀ ਟਮਾਟਰ ਦੀ ਫੜੀ ਹੋਈ ਹੈ, ਕਿਹੜੀ ਵੈਰਾਈਟੀ ਹੈ?
7 ਸਟਾਰ ਹੈ ਜੀ।
ਕਿਹੜੀ ਕੰਪਨੀ ਦੀ ਹੈ ਬਾਈ ਜੀ?
ਗ੍ਰੀਨ ਫੀਲਡ
ਕੰਪਨੀ। ਬਾਈ ਜੀ, ਇਹਨੂੰ ਤੁਸੀਂ ਫਸਟ ਟਾਈਮ ਲਾਇਆ ਜਾਂ ਸੈਕੰਡ ਈਅਰ ਹੋ ਗਿਆ ਇਹਨੂੰ ਤੁਸੀਂ ਲਾਉਂਦੇ?
ਪਰ ਅਸੀਂ ਟਰਾਇਲ ਕੀਤਾ ਸੀਗਾ ਜੀ।
ਜੀ,
ਠੀਕ ਹੈ। 2 ਕਨਾਲ ਥਾਂ ਲਾਇਆ ਸੀ।
ਓਕੇ।
ਤੇ ਸਾਨੂੰ
ਥੋੜਾ ਜਿਹਾ ਪਲੀਜ਼ ਉੱਚੀ ਰੱਖਿਓ ਥੋੜੀ ਆਵਾਜ਼, ਥੋੜੀ ਵੀਡੀਓ ਦੇ ਵਿੱਚ ਅੱਛੀ।
ਤੇ ਐਤਕੀ ਅਸੀਂ ਫਿਰ 1.5 ਏਕੜ ਲਾਇਆ ਇਹਦਾ।
1.5 ਏਕੜ ਲਾਇਆ। ਕਿਵੇਂ ਲੱਗਿਆ ਤੁਹਾਨੂੰ ਇਹ ਵੈਰਾਈਟੀ?
ਬਹੁਤ ਵਧੀਆ ਲੱਗਿਆ ਜੀ ਸਾਨੂੰ ਇਹ।
ਠੀਕ ਲੱਗੀ ਵੈਰਾਈਟੀ?
ਹਾਂਜੀ।
ਠੀਕ ਹੈ। ਇਹਦੇ ਨਾਲ ਅਦਰ ਵੈਰਾਈਟੀਆਂ, ਤੁਸੀਂ ਕਿੰਨੇ ਕੁ ਸਮੇਂ ਤੋਂ ਟਮਾਟਰ ਦਾ ਕੰਮ ਜਿਹੜਾ ਕਰ ਰਹੇ ਹੋ?
ਹੋ ਗਏ ਸਾਨੂੰ 10-12 ਸਾਲ ਕਰ।
10-12 ਸਾਲ ਲੱਗੇ। ਤੁਸੀਂ ਕਾਫੀ ਸਮੇਂ ਤੋਂ ਟਮਾਟਰ ਦੀ ਖੇਤੀ ਲਾਉਂਦੇ, ਉਹਦੇ ਨਾਲੋਂ ਜਿਹੜੀਆਂ ਪਹਿਲਾਂ ਵੈਰਾਈਟੀਆਂ ਲਾਉਂਦੇ ਆ, ਉਹਦੇ ਨਾਲੋਂ ਕੀ ਤੁਹਾਨੂੰ ਇਹਦੇ ਵਿੱਚ ਪਲੱਸ ਪੁਆਇੰਟ ਲੱਗਾ ਜੀ?
ਬਸ ਇਹ 'ਚ ਇੰਨਾ ਹੀ ਹੈ ਜੀ, ਇੱਕ ਤਾਂ ਬਿਮਾਰੀ ਬਹੁਤ ਘੱਟ ਆਉਂਦੀ ਹੈ ਇਹ 'ਚ।
ਓਕੇ, ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਨਾਲ ਨਾਲ ਦੇਖ ਸਕਦੇ ਹੋ, ਖੇਤ ਦੇ ਵਿੱਚ ਆਪਾਂ ਖੜੇ ਆ ਔਰ ਬਿਮਾਰੀ ਨਾਲ ਕੋਈ ਵਾਇਰਸ ਨਹੀਂ ਹੈਗਾ, ਹਰਾ ਭਰਾ ਖੇਤ ਹੈ। ਔਰ ਬਾਈ ਜੀ, ਇਹਦੇ ਵਿੱਚ ਤੜਾਈ ਹੋ ਗਈ ਹੈ? ਪਹਿਲਾਂ ਤੜਾਈ ਹੋ ਗਈ ਹੈ?
ਹਾਂਜੀ, ਇੱਕ ਵਾਰ ਤੜਾਈ ਕੀਤੀ ਜੀ।
ਇਹ ਦੂਸਰੀ ਤੜਾਈ ਤੇ ਆਪਾਂ ਖੜੇ ਹਾਂ।
ਹਾਂਜੀ।
ਠੀਕ ਹੈ। ਔਰ ਇੱਕ ਤਾਂ ਇਹਨੂੰ ਵਾਇਰਸ ਬਹੁਤ ਘੱਟ ਹੈ, ਬਿਮਾਰੀ ਨਾ ਮਾਤਰ ਕਹਿ ਸਕਦੇ ਤੁਸੀਂ, ਹੈ ਨਾ? ਔਰ ਹੋਰ ਇਹਦੇ ਵਿੱਚ ਕੀ ਤੁਹਾਨੂੰ ਅੱਛਾ ਲੱਗਾ ਇਹਦਾ ਸਾਈਜ਼ ਪ੍ਰਤੀ?
ਜਦੋਂ ਇਹਦੀ ਫਲਾਵਰਿੰਗ ਸਟੇਜ ਹੁੰਦੀ ਹੈ ਨਾ, ਫਲ ਜ਼ਿਆਦਾ ਤਿਆਰ ਕਰਦਾ ਆਮ ਵੈਰਾਈਟੀਆਂ ਨਾਲੋਂ।
ਜੀ। ਆਮ ਦੇ ਨਾਲੋਂ ਫਲ ਵੱਧ
ਫਲ ਵੱਧ ਜ਼ਿਆਦਾ ਲੱਗਦਾ। ਤੇ ਦੂਜਾ ਇਹਦੀ ਗਰੋਥ ਅਜੇ ਤੱਕ ਵੀ, ਆਪਾਂ ਮੰਨ ਲਓ ਹੁਣ ਮਈ ਦੇ ਵਿਚਾਲੇ ਜੇ ਖੜੇ ਆ।
10 ਮਈ ਚ ਖੜੇ।
ਹਾਂ, ਤੇ ਅਜੇ ਜੂਨ ਤੱਕ ਇਹਦੀ ਜਿਹੜੇ ਫੁਟਾਰਾ ਤੇ ਫਲਾਵਰਿੰਗ ਹੈ, ਯਾਨੀ ਕਿ ਟਮਾਟਰ ਅਜੇ ਬਣ ਰਹੇ ਆ ਇਹਦੇ ਚ।
Okay, okay.
ਨਾਲੇ ਦੂਜੀ ਤੜਾਈ ਤੇ ਆਪਾਂ, ਤੁਸੀਂ ਦੇਖੋਗੇ ਇਹਦੇ ਵਿੱਚ ਅਜੇ ਟਮਾਟਰ ਤਿਆਰ ਕਰ ਰਹੇ ਆ।
ਆਹ ਦੇਖੋ ਕਿਸਾਨ ਦੋਸਤੋ, ਨੈਕਸਟ ਸਟੇਜ ਦੇ ਉੱਤੇ ਵੀ ਟਮਾਟਰ ਜਿਹੜਾ ਇਹ ਦੇਖੋ ਬਣ ਰਿਹਾ ਨਾ।
ਆਮ ਵੈਰਾਈਟੀਆਂ
ਇਹ ਥੱਲੇ ਤਾਂ ਆਹ ਦੇਖੋ ਟਮਾਟਰ ਪੂਰਾ ਪਲਾਂਟ ਭਰਿਆ ਹੋਇਆ। ਥੋੜਾ ਧਿਆਨ ਨਾਲ ਦਿਖਾ ਦਿਓ। ਇਹ ਦੇਖੋ ਜੀ, ਝਾੜ, ਨੰਬਰ ਆਫ ਫਰੂਟ, ਇਹ ਇੱਕ ਬੂਟਾ ਹੈ। ਇਹ ਇੱਕ ਬੂਟੇ ਨੂੰ ਅਪਰੋਕਸੀਮੇਟਲੀ ਕਿੰਨਾ ਟਮਾਟਰ ਲੱਗਾ ਹੋਊ? ਤੁਸੀਂ ਜੇ ਆਪਾਂ ਆਈਡੀਆ ਜਿਹਾ ਲਾਈਏ, ਕਿੰਨੇ ਕਿਲੋ ਟਮਾਟਰ ਹੋਊ ਇੱਕ ਬੂਟੇ ਨੂੰ?
5 ਤੋਂ ਲੈ ਕੇ 6-7 ਕਿਲੋ।
ਜਿਹੜਾ ਇਸ ਸਮੇਂ ਹੈ।
ਹਾਂਜੀ।
ਔਰ ਜਿਹੜਾ ਨੈਕਸਟ ਸਟੇਜ ਤੇ ਤਿਆਰ ਹੋਣਾ, ਉਹ ਤਾਂ ਹਲੇ ਅੱਗੇ।
ਉਹ ਬਾਕੀ, ਹਾਂ, ਆਪਾਂ ਬਾਅਦ ਚ
ਜਿਹੜੀਆਂ ਤੁਸੀਂ ਅੱਗੇ ਪਹਿਲਾਂ ਵੈਰਾਈਟੀਆਂ ਲਾਉਂਦੇ, ਲਗਭਗ ਕਿੰਨੀਆਂ ਤੜਾਈਆਂ ਲੈ ਲੈਂਦੇ ਟਮਾਟਰ ਦੀਆਂ?
ਤੜਾਈਆਂ ਜ਼ਿਆਦਾਤਰ ਤਾਂ ਵੈਸੇ ਚਾਰ ਪੰਜ ਗਿਣਦੇ ਹੁੰਦੇ ਆ। ਓਕੇ। ਜੇ ਮੰਨ ਲਓ ਸ਼ੁਰੂ 'ਚ ਰੇਟ ਹੋਵੇ, ਇੱਕ ਦੋ ਇੱਕਾ ਦੁੱਕਾ ਚੱਕਣਾ ਪੈ ਜੇ ਤਾਂ। ਤੇ ਕਈ ਵਾਰ ਮੰਦਾ ਹੁੰਦਾ, ਫਿਰ ਤਾਂ ਦੋ ਤੜਾਈਆਂ 'ਚ ਖਤਮ ਹੋ ਹਾਂ, ਜਦੋਂ ਆਪਾਂ
ਦੋ ਤੜਾਈਆਂ ਦੇ ਵਿੱਚ ਫਿਨਿਸ਼ ਕਰ। ਔਰ ਇਹਦਾ ਜਿਹੜਾ ਠੋਸਪਣ ਬਾਰੇ ਕੀ ਕਹੋਗੇ ਟਮਾਟਰ ਦਾ?
ਹਾਂ, ਠੀਕ ਹੈ ਜੀ।
ਠੋਸ ਹੈ।
ਮੇਨ ਤਾਂ ਟਮਾਟਰ ਦੀ ਹਾਰਡਨੈਸ ਹੀ ਚਾਹੀਦੀ ਹੈ ਆਪਾਂ ਨੂੰ।
ਚਾਹੀਦੀ ਹੈ ਨਾ।
ਤੇ ਉਹ ਹੈ, ਓਨੀ ਹੈਗੀ ਹੈ ਜਿੰਨੀ ਕੁ ਆਪਾਂ ਨੂੰ।
ਔਰ ਸਾਈਜ਼ ਦੇਖੋ, ਕਿਆ ਅਟਰੈਕਟਿਵ ਸਾਈਜ਼ ਹੈ। ਇਹ ਥੋੜਾ ਕੈਮਰਾ ਜ਼ੂਮ ਕਰਕੇ ਦਿਖਾ ਦਿਓ, ਕਿਆ ਸੋਹਣਾ ਸਾਈਜ਼ ਔਰ ਗੁੱਛਿਆਂ ਦੇ ਵਿੱਚ ਟਮਾਟਰ ਲੱਗਿਆ ਹੋਇਆ ਹੈ। ਇਹ ਹੈ ਗ੍ਰੀਨ ਫੀਲਡ ਦੀ 7 ਸਟਾਰ ਵੈਰਾਈਟੀ। ਬੇਅੰਤ ਭਾਈ, ਹੋਰ ਕੋਈ ਕੰਪਲੀਮੈਂਟ ਇਹਦੇ ਟਮਾਟਰ ਬਾਰੇ ਤੁਸੀਂ ਦੇਣਾ ਚਾਹੁੰਦੇ ਹੋ? ਰੰਗ ਦੇਖੋ, ਜਦੋਂ ਪੂਰਾ ਮੈਚੁਰ ਹੁੰਦਾ ਕਿਵੇਂ ਰੈੱਡ ਹੋ ਰਿਹਾ, ਜਿਵੇਂ ਕਿ ਅਸੀਂ ਪੋਸਟਰ ਤੇ ਬਣਾਇਆ, ਸੇਮ ਉਵੇਂ ਆ ਰਿਹਾ ਕਲਰ ਰੈੱਡ?
ਉਵੇਂ ਹੀ ਉਵੇਂ ਵੀਰੇ। ਮੇਨ ਇਹਦਾ ਸਪਰੇਹਾਂ ਦਾ ਜੀ ਅੱਧਾ ਖਰਚਾ ਘਟ ਜਾਂਦਾ।
ਓਕੇ।
ਕਿਉਂਕਿ ਕਿਸਾਨ ਨੂੰ ਇੱਕ ਤਾਂ ਫਲਾਵਰਿੰਗ ਝੜਨ ਦਾ ਹੁੰਦਾ, ਦੂਜਾ ਇਹਦੇ ਵਾਇਰਸ ਦਾ ਹੁੰਦਾ ਅਦਰ ਵੈਰਾਈਟੀਆਂ ਦਾ।
ਬਿਲਕੁਲ।
ਇਹਦੇ ਤੇ ਵਾਇਰਸ ਦੀ ਬਹੁਤ ਜ਼ਿਆਦਾ ਦਿੱਕਤ ਘੱਟ ਆਉਂਦੀ ਹੈ।
ਤੇ ਫੁਟਾਰਾ ਇਹਦਾ ਅਜੇ ਤੱਕ ਉਵੇਂ ਹੀ ਚੱਲੀ ਜਾਂਦਾ।
ਨੈਚੁਰਲ ਫੁਟਾਰਾ ਬਹੁਤ ਹੈ ਨਾ। ਇਹ ਹਾਈਲੀ ਟੋਲਰੈਂਟ ਵੈਰਾਈਟੀ।
ਬਸ ਇਹੀ ਕਿਸਾਨ ਨੂੰ ਚਾਹੀਦਾ ਹੈ।
ਔਰ ਇੱਕ ਇਹਦਾ ਪਲੱਸ ਪੁਆਇੰਟ ਮੈਂ ਤੁਹਾਨੂੰ ਦੱਸਦਾ, ਤੁਸੀਂ ਖੇਤ 'ਚ ਰਹਿੰਦੇ ਹੋ, ਸਾਡੇ ਨਾਲੋਂ ਵੱਡੇ ਡਾਕਟਰ ਹੋ ਤੁਸੀਂ, ਇਹਦਾ ਫੋਲੀਕਿਊਰ ਬਹੁਤ ਆ।
ਹਾਂਜੀ।
ਜਦੋਂ ਬਹੁਤ ਜ਼ਿਆਦਾ ਟੈਂਪਰੇਚਰ ਵੱਧ ਜਾਏਗਾ ਤਾਂ ਵੀ ਇਹ ਆਪਣੇ ਫਰੂਟ ਨੂੰ ਸੇਫ ਰੱਖੇਗਾ। ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ, ਇਹਦਾ ਫੋਲੀਕਿਊਰ ਬਹੁਤ ਜ਼ਿਆਦਾ ਹੋਣ ਦੇ ਨਾਲ ਇਹਨੇ ਫਰੂਟ ਨੂੰ ਆਪਦੀ ਛਾਂ 'ਚ ਰੱਖਣਾ।
ਹਾਂਜੀ, ਹਾਂਜੀ।
ਤੇ ਫਰੂਟ ਜਿਹੜਾ ਦੂਸਰੇ ਦੇ ਮੁਕਾਬਲੇ, ਮੰਨ ਲਓ ਕੋਈ ਤੜਾਈ ਚੋਂ ਟਮਾਟਰ ਰਹਿ ਵੀ ਗਿਆ ਤਾਂ ਉਹ 2 ਦਿਨ ਐਕਸਟਰਾ ਕੱਢੇਗਾ। ਜੇ ਆਮ ਕੋਈ ਟਮਾਟਰ 2 ਦਿਨ ਕੱਢੇਗਾ ਤੇ 4 ਦਿਨ ਕੱਢੇਗਾ ਤੜਾਈ ਹੋਣ ਤੇ ਬਾਵਜੂਦ ਵੀ। ਠੀਕ ਹੈ ਜੀ, ਅਸੀਂ ਪਿਛਲੇ ਸਾਲ ਘੁਗਿਆਣੇ ਏਰੀਆ ਵਿੱਚ ਲਵਾਇਆ, ਉੱਥੇ ਬਹੁਤ ਅੱਛਾ ਰਿਸਪੌਂਸ ਮਿਲਿਆ। ਚਲੋ ਐਤਕੀ ਸਾਨੂੰ ਇਹਦੀ ਕੁਆਂਟੀਟੀ ਨਹੀਂ ਮਿਲੀ ਇਸ ਟਮਾਟਰ ਦੀ, ਔਰ ਨੈਕਸਟ ਈਅਰ ਅਸੀਂ ਤੁਹਾਨੂੰ ਫੁੱਲ ਸਟਾਕ ਦੇ ਵਿੱਚ ਦੇਵਾਂਗੇ।
ਠੀਕ ਹੈ।
ਬੇਅੰਤ ਭਾਈ, ਤੁਸੀਂ ਸਾਡੀ ਵੈਰਾਈਟੀ ਲਾਈ ਹੈ, ਉਹਨੂੰ ਪੂਰਾ ਪਰਫੈਕਟ ਦੇ ਨਾਲ ਤੁਸੀਂ ਖੇਤ ਦੇ ਵਿੱਚ ਬੂਟੇ ਨੂੰ ਕਾਮਯਾਬ ਕਰਿਆ ਔਰ ਰਿਜ਼ਲਟ ਵੀ ਲਿਆ, ਉਹ ਲਈ ਤੁਹਾਡਾ ਧੰਨਵਾਦ। ਔਰ ਹੁਣ ਮੇਰੇ ਨਾਲ ਆਪਣੇ ਕੰਪਨੀ ਦੇ TSO mister Satnam Singh ji. Satnam Singh ji, ਤੁਸੀਂ ਇਸ ਵੈਰਾਈਟੀ ਬਾਰੇ ਕੀ ਕਹਿਣਾ ਚਾਹੋਗੇ?
ਵੈਰਾਈਟੀ ਬਹੁਤ ਵਧੀਆ ਜੀ। ਕਿਸਾਨਾਂ ਦੇ ਵਿਊ ਵੀ ਬਹੁਤ ਵਧੀਆ ਜੀ, ਸਾਰੇ ਪੂਰੇ ਸੈਟੀਸਫਾਈ ਨੇ।
ਜੀ।
ਤੇ ਟਮਾਟਰ ਬਹੁਤ ਵਧੀਆ ਜੀ, ਗੋਲਾਈ, ਰੈੱਡ ਕਲਰ ਵੀ ਬਹੁਤ ਵਧੀਆ ਜੀ।
ਫਰੂਟ ਦਾ ਸਾਈਜ਼ ਕਿਵੇਂ ਆ?
ਫਰੂਟ ਦਾ ਸਾਈਜ਼ ਵੀ ਲਗਭਗ 200 ਗ੍ਰਾਮ ਤੱਕ ਹੈ ਜੀ।
200 ਗ੍ਰਾਮ।
150, 200 ਗ੍ਰਾਮ ਦੇ ਵਿੱਚ ਹੈਗਾ ਜੀ।
ਔਰ ਝਾੜ ਤੇ ਕਿਸਾਨ ਦੋਸਤੋ ਤੁਹਾਡੇ ਸਾਹਮਣੇ ਆ, ਬਹੁਤ ਅੱਛਾ
ਜੀ। ਉੱਪਰ ਫਲਾਵਰਿੰਗ ਬਹੁਤ ਹੈ ਜੀ।
ਨੈਕਸਟ ਸਟੇਜ ਤੇ ਜਿਹੜਾ ਬਹੁਤ ਅੱਛਾ ਫਰੂਟ ਸੈੱਟ ਹੋਊਗਾ।
ਜਿਹੜਾ ਛੋਟਾ ਵੀ ਨਾਲ ਟਮਾਟਰ ਆ, ਸਾਰਾ ਤਿਆਰ ਹੋਣਾ ਜੀ।
ਇਹ ਵੀ ਤਿਆਰ ਹੋਵੇਗਾ ਨਾ।
ਹਾਂਜੀ।
ਬਾਈ ਜੀ, ਹੋਰ ਕੋਈ ਬੰਦਾ ਇਸ ਟਮਾਟਰ ਦੀ ਵੈਰਾਈਟੀ ਬਾਰੇ ਕੋਈ ਦੱਸਣਾ ਚਾਹਵੇ, ਕੋਈ ਆਪਣੇ ਤਜਰਬੇ ਦੇ ਨਾਲ? ਤੁਸੀਂ ਵਾਈਟ ਟਮਾਟਰ ਲਾਉਂਦੇ ਨਾ?
ਲੇਟ ਵੀ ਲੱਗਿਆ ਉਹ ਵੀ।
ਬਾਈ, ਥੋੜ੍ਹਾ ਤੁਸੀਂ ਵੀ ਦੱਸਿਓ, ਥੋੜ੍ਹਾ ਲੱਗ ਗਿਆ ਜੀ। ਬਾਈ, ਕਿਵੇਂ ਲੱਗੀ ਤੁਹਾਨੂੰ ਵੈਰਾਈਟੀ ਇਹ?
ਬਹੁਤ ਵਧੀਆ ਲੇਟ ਲੱਗਿਆ।
ਤੁਹਾਡੇ ਕੋਲ ਵੀ ਲੱਗੇ ਹੋਏ?
ਹਾਂਜੀ।
ਤੁਹਾਡੇ ਕੋਲ ਥੋੜ੍ਹਾ ਲੇਟ ਲੱਗਿਆ ਨਾ?
ਹਾਂਜੀ, ਮੈਂ ਲੇਟ ਕਰਕੇ ਲਾਇਆ ਵਾ।
ਓਕੇ।
ਤੇ ਜੋ ਬਹਾਰ ਦੀ ਵੈਰਾਈਟੀ ਆਪਾਂ ਲਾਉਂਦੇ ਜੀ, ਉਹਦੇ ਨਾਲੋਂ ਬਹੁਤ ਬਿਹਤਰ ਹੈ ਜੀ ਇਹ ਲੇਟ ਦੇ ਵਿੱਚ।
ਓਕੇ। ਹਾਂ, ਹਾਈਲੀ ਟੈਂਪਰੇਚਰ ਜਦੋਂ ਵੱਧਦਾ ਹੈ ਨਾ, ਉਹਦੇ ਵਿੱਚ ਵੀ ਇਹਨੇ ਆਪਦਾ ਟਮਾਟਰ ਸੇਫ ਰੱਖਣਾ। ਜਦੋਂ ਲਾਸਟ ਤੇ ਜਾ ਕੇ ਟਮਾਟਰ ਖਤਮ ਹੋ ਜਾਂਦਾ ਆਪਣੇ ਏਰੀਆ ਤੇ, ਰੇਟ ਉਦੋਂ ਹੀ ਵੱਧਦਾ ਹੁੰਦਾ ਜਦੋਂ ਫਸਲ ਘਟੇ, ਉਦੋਂ ਤੁਸੀਂ ਦੇਖਿਓ ਲਾਸਟ ਤੱਕ ਇਹ ਬਹੁਤ ਅੱਛਾ ਪਰਫਾਰਮ ਕਰਦਾ, ਕਿਉਂਕਿ ਲਾਸਟ ਈਅਰ ਅਸੀਂ ਘੁਗਿਆਣੇ ਦੀ ਬਿਮਾਰੀ ਹੈ ਨਹੀਂ, ਬਹੁਤ ਪਲੱਸ ਪੁਆਇੰਟ ਹੈ।
ਬਿਮਾਰੀ ਹੈ ਨਹੀਂ ਕੋਈ।
ਤੁਸੀਂ ਸੈਟੀਸਫਾਈਡ ਹੋ ਇਸ ਵੈਰਾਈਟੀ ਤੋਂ?
ਹਾਂਜੀ।
ਇਹ ਵੈਰਾਈਟੀ ਥੋੜ੍ਹੀ ਮਹਿੰਗੀ ਹੈ, ਲੇਕਿਨ ਐਤਕੀ ਤੁਹਾਨੂੰ ਫੁੱਲ ਸਟਾਕ ਦੇਵਾਂਗੇ।
ਨਹੀਂ ਜੀ, ਮਹਿੰਗੀ ਵੀ ਹੈ ਨਹੀਂ ਜੀ।
ਕਿਉਂਕਿ ਜਦੋਂ ਤੁਹਾਨੂੰ ਇਹਦਾ ਫਲ ਪ੍ਰੋਪਰ ਮਿਲਿਆ, ਜਦੋਂ ਡਿਮਾਂਡ ਆ ਮਾਰਕੀਟ ਦੇ ਵਿੱਚ।
ਡੇਢ ਕੁ ਪੈਕਟ ਮਸਾਂ ਪਊਗਾ ਜੀ।
ਡੇਢ ਤੋਂ ਦੋ ਪੈਕਟ, ਚਲੋ ਦੋ ਪੈਕਟ। ਉਹ ਰੇਟ ਦਾ ਕੋਈ ਬਾਹਲਾ ਇਸ਼ੂ ਨਹੀਂ, ਕਿਉਂਕਿ ਜਦੋਂ ਆਪਾਂ ਨੂੰ ਫਲ ਪ੍ਰੋਪਰ ਮਿਲੇ, ਜਦੋਂ ਮਾਰਕੀਟ 'ਚ ਰੇਟ ਹੋਵੇ, ਫਲ ਉਦੋਂ ਤੱਕ ਬਚਾ ਕੇ ਰੱਖੇ ਇਹ, ਤੇ ਉਹ ਆਪਣੇ ਆਪ ਹੀ ਘਾਟੇ ਵਾਧੇ ਪੂਰੇ ਹੋ ਜਾਂਦੇ।
ਇਹੀ ਖਾਸੀਅਤ ਹੈ ਵੀ ਇਹ ਲੇਟ ਵੀ ਲਾ ਸਕਦੇ ਆ।
ਹਾਂ, ਲੇਟ ਵੀ ਲਾ ਸਕਦੇ। ਇਹ ਵੀ ਬਹੁਤ ਤੁਸੀਂ ਅੱਛੀ ਗੱਲ ਨੋਟ ਕੀਤੀ। ਠੀਕ ਆ ਬਾਈ ਜੀ, ਤੁਸੀਂ ਸਾਡੀ ਵੈਰਾਈਟੀ ਲਾਈ 7 ਸਟਾਰ, ਯਾਦ ਰੱਖਿਓ, ਵੈਰਾਈਟੀ ਦਾ ਨਾਮ ਹੈ 7 ਸਟਾਰ। ਹੁਣ ਆਪਾਂ ਸਾਰਿਆਂ ਨੇ ਇੱਕ ਨਾਅਰਾ ਲਾਉਣਾ ਹੈ, ਵੈਰਾਈਟੀ ਹੋਵੇ ਤਾਂ 7 ਸਟਾਰ। ਬੇਅੰਤ ਬਾਈ ਜੀ, ਆ ਜਾਓ ਇੱਥੇ। ਇਹਨੂੰ ਆ ਜਾਓ, ਮਾੜਾ ਜਿਹਾ ਕੋਲ ਜਾ ਕੇ। ਵੈਰਾਈਟੀ ਹੋਵੇ ਤਾਂ 7 ਸਟਾਰ। ਟਮਾਟਰ ਦੀ ਵੈਰਾਈਟੀ ਹੋਵੇ ਤਾਂ 7 ਸਟਾਰ। ਵਾਹ ਜੀ ਵਾਹ ਬਾਈ ਜੀ, ਯਾਦ ਰੱਖਣਾ 7 ਸਟਾਰ ਵੈਰਾਈਟੀ, ਕੰਪਨੀ ਦਾ ਨਾਮ ਗ੍ਰੀਨਫੀਲਡ, ਔਰ ਐਤਕੀ ਤੁਹਾਨੂੰ ਫੁੱਲ ਸਟਾਕ 'ਚ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਮੈਂ ਰਣਜੀਤ ਸਿੰਘ ਕੰਪਨੀ ਵੱਲੋਂ ਤੁਹਾਡਾ ਧੰਨਵਾਦ ਜੀ।